ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਤੁਸੀਂ ਸਾਰੇ ਜਾਣ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਸਵੇਰ ਦਾ ਟਾਈਮ ਆ ਜੀ, ਇੱਥੇ ਵੱਜ ਚੁੱਕੇ ਨੇ ਹੁਣ ਸੱਤ ਤੇ ਆਪਾਂ ਲੱਗੇ ਆ, ਜਿਹੜੇ ਅਰਲੀ ਮਾਰਨਿੰਗ ਦੇ ਕੰਮ ਸੀਗੇ ਉਹ ਆਪਣੇ ਖਤਮ ਹੋ ਚੁੱਕੇ ਆ ਤੇ ਹੁਣ ਆਪਾਂ ਕਰਦੇ ਹਾਂ ਜੀ ਅਰਸ਼ਨੂਰ ਦੇ ਸਕੂਲ ਦੀ ਤਿਆਰੀ। ਤੇ ਮੈਂ ਸਭ ਤੋਂ ਪਹਿਲਾਂ ਤਾਂ ਕਰਦੀ ਹਾਂ ਇਹਦੀ ਯੂਨੀਫਾਰਮ ਪ੍ਰੈਸ, ਉਸ ਤੋਂ ਬਾਅਦ ਫਿਰ ਇਹਦੀ ਰੋਟੀ ਬਣਾਉਂਗੀ, ਫਿਰ ਆਪਾਂ ਜਾਵਾਂਗੇ ਆਪਣੀਆਂ ਮੱਝਾਂ ਵੱਲ ਵੀ ਜਿਹੜਾ ਕੰਮ ਉੱਧਰੋਂ ਰਹਿ ਗਿਆ ਉਹ ਖਤਮ ਕਰ ਆਵਾਂਗੇ। ਉੱਧਰੋਂ ਕੰਮ ਆਪਣਾ ਰਹਿ ਗਿਆ ਬਸ ਸਿਰਫ ਇੱਕ ਸੁੰਬਰਨ ਵਾਲਾ ਰਹਿ ਗਿਆ ਉੱਧਰੋਂ, ਤੇ ਬਸ ਉਸ ਤੋਂ ਬਾਅਦ ਉਹਨਾਂ ਨੂੰ ਮੱਝਾਂ ਨੂੰ ਪਾਣੀ ਪਿਆ ਕੇ ਨਵਾ ਕੇ ਬੰਨ੍ਹ ਦਾਂਗੇ। ਫਿਰ ਆਪਾਂ ਇੱਧਰ ਦੇ ਜਿਹੜੇ ਸਾਫ਼ ਸਫਾਈ ਦੇ ਕੰਮ ਉਹ ਬਾਅਦ ਵਿੱਚ ਕਰਾਂਗੇ, ਕਿਉਂਕਿ ਸਭ ਤੋਂ ਪਹਿਲਾਂ ਮੱਝਾਂ ਦਾ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਲਾਈਟ ਦਾ ਨਹੀਂ ਪਤਾ ਹੁੰਦਾ ਗਾ, ਮੌਸਮ ਐਵੇਂ ਦਾ ਹੋਇਆ ਪਿਆ, ਗੁੰਮ ਬਣਿਆ ਪਿਆ, ਜਾਂ ਕੋਈ ਮੀਂਹ ਜਾਂ ਹਨੇਰੀ ਜ਼ਰੂਰ ਆਊਗੀ ਤੇ ਲਾਈਟ ਨਾ ਬੰਦ ਹੋ ਜੇ। ਤੇ ਜਲਦੀ ਜਲਦੀ ਹੁਣ ਮੈਂ ਪਹਿਲਾਂ ਇਹਦੀ ਯੂਨੀਫਾਰਮ ਪ੍ਰੈਸ ਕਰਕੇ ਦੇ ਦਾਂ ਇਹਨੂੰ, ਤੇ ਫਿਰ ਉਸ ਤੋਂ ਬਾਅਦ ਮੈਂ ਬਣਾਉਂਗੀ ਰੋਟੀ। ਤੇ ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਤੁਹਾਨੂੰ ਰਿਕਵੈਸਟ ਹੈ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਉਹ ਕਿੱਦਾਂ ਦੀ ਲੱਗੀ। ਚਲੋ ਠੀਕ ਹੈ ਜੀ, ਕਰਦੇ ਹਾਂ ਸ਼ੁਰੂ ਅੱਜ ਦੀ ਆਪਣੀ ਵੀਡੀਓ। ਹਾਂਜੀ, ਲੋ ਜੀ, ਹੁਣ ਮੈਂ ਇੱਥੇ ਲੱਗੀ ਸੀ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ ਕਰਨ ਵਾਸਤੇ। ਵੈਸੇ ਅੱਗੇ ਮੈਂ ਸ਼ਾਮ ਦੇ ਟਾਈਮ ਤੇ ਪ੍ਰੈਸ ਕਰਕੇ ਰੱਖ ਲੈਂਦੀ ਹੁੰਦੀ ਹਾਂ, ਪਰ ਕੱਲ੍ਹ ਸ਼ਾਮੀ ਪਹਿਲਾਂ ਤਾਂ ਮੈਨੂੰ ਥੋੜ੍ਹਾ ਜਿਹਾ ਲੇਟ ਹੋ ਗਈ ਕੰਮਾਂ ਤੋਂ, ਅਤੇ ਕੰਮ ਸੀਗੇ, ਨਹੀਂ ਟਾਈਮ ਨਹੀਂ ਮਿਲਿਆ ਗਾ। ਅਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਮੇਰਾ ਲਾਈਟ ਸੋਰੀ ਲਾਈਟ ਬੰਦ ਹੋ ਗਈ, ਅਤੇ ਫਿਰ ਜਦੋਂ ਲਾਈਟ ਆਈ ਤਾਂ ਬਸ ਜਦ ਤੱਕ ਮੈਂ ਆਪਦਾ ਕੰਮ ਨਿਬੇੜਦੀ ਨੂੰ ਮੈਨੂੰ ਸਾਢੇ ਨੌ ਹੋ ਜਾਂਦੇ ਆ, ਘਰ ਦਾ ਸਾਰਾ ਰਸੋਈ ਦਾ ਕੰਮ ਖਤਮ ਕਰਦੀ ਨੂੰ। ਅਤੇ ਫਿਰ ਉਦੋਂ ਬਾਅਦ 'ਚ ਬਸ ਥਕਾਵਟ ਜਿਹੀ ਹੋ ਗਈ ਵੀ ਐਂ ਲੱਗਾ ਕਿ ਬਸ ਨਹੀਂ ਹੁਣ ਮੈਂ ਕੋਈ ਨਹੀਂ, ਮੈਂ ਕਿਹਾ ਮੈਂ ਚੱਲ ਸਵੇਰੇ ਕਰ ਲੂੰਗੀ ਜਿਹੜੀ ਯੂਨੀਫਾਰਮ ਆ ਪ੍ਰੈਸ। ਅਤੇ ਸਵੇਰੇ ਉੱਠਣ ਸਾਰ ਫਿਰ ਤੁਹਾਨੂੰ ਪਤਾ ਕਿ ਮੱਝਾਂ ਗਾਵਾਂ ਲਿਜਾਣਾ ਹੁੰਦਾ, ਪਸ਼ੂਆਂ ਦਾ ਕੰਮ ਹੋ ਜਾਂਦਾ, ਬਸ ਸਵੇਰੇ ਉੱਠਣ ਸਾਰ ਫਿਰ ਉੱਧਰ ਦੀ ਭੱਜ ਦੌੜ ਹੋ ਗਈ। ਅਤੇ ਹੁਣ ਫਿਰ ਮੈਨੂੰ ਬਾਅਦ ਵਿੱਚ ਯਾਦ ਆਇਆ, ਮੈਂ ਕਿਹਾ ਸੱਚ ਮੈਂ ਤਾਂ ਯੂਨੀਫਾਰਮ ਹੀ ਨਹੀਂ ਪ੍ਰੈਸ ਕੀਤੀ, ਅਤੇ ਫਿਰ ਮੈਂ ਜਲਦੀ ਜਲਦੀ ਇੱਥੇ ਲੱਗ ਗਈ ਸੀ ਯੂਨੀਫਾਰਮ ਪ੍ਰੈਸ ਕਰਨ ਵਾਸਤੇ। ਅਤੇ ਬਾਕੀ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਰਲੀ ਮਾਰਨਿੰਗ ਦੇ ਕੰਮ ਹੁੰਦੇ ਆ, ਮੈਂ ਕਈ ਵਾਰੀ ਤੁਹਾਡੇ ਨਾਲ ਸ਼ੇਅਰ ਵੀ ਕੀਤੇ ਆ, ਅਤੇ ਤੁਹਾਨੂੰ ਪਤਾ ਹੀ ਹੈ ਬਸ ਮੱਝਾਂ ਨੂੰ ਧਾਰਾਂ ਕੱਢਣੀਆਂ, ਫੀਡ ਪਾਉਣੀ, ਕੱਖ ਪਾਉਣੇ ਉਹਨਾਂ ਨੂੰ, ਅਤੇ ਬਸ ਮੈਂ ਗੋਹਾ ਚੱਕ ਦਿੰਦੀ ਹੁੰਦੀ ਹਾਂ। ਬਸ ਸੁੰਬਰਦੀ ਨਹੀਂ ਉੱਧਰੋਂ, ਬਸ ਮੋਟਾ ਮੋਟਾ ਗੋਹਾ ਸਾਰਾ ਚੱਕ ਦਿੰਦੀ ਹੁੰਦੀ ਹਾਂ। ਸੁੰਬਰਦੀ ਤਾਂ ਮੈਂ ਬਾਅਦ ਵਿੱਚ ਹੁੰਦੀ ਹਾਂ, ਜਦੋਂ ਮੇਰਾ ਇੱਧਰੋਂ ਕੰਮ ਖਤਮ ਕਰਕੇ ਬਸ ਇੱਧਰ ਐਵੇਂ ਹੋ ਜਾਂਦਾ ਕਿ ਮੈਂ ਜਿੱਦਾਂ ਹੁਣ ਨੂਰ ਨੂੰ ਤਿਆਰ ਕਰ ਦੂੰਗੀ, ਬਸ ਉਹਦੀ ਰੋਟੀ ਸਬਜ਼ੀ ਬਣਾ ਦੂੰਗੀ, ਤਾਂ ਉਹਦੇ ਡੈਡੀ ਨੂੰ ਵੀ ਮੈਂ ਹੁਣੀ ਚਾਹ ਦੇ ਨਾਲ ਬਸ ਦੋ ਪਰੌਂਠੇ ਲਾ ਦੂੰਗੀ ਅਤੇ ਉਹ ਵੀ ਖੇਤ ਚਲੇ ਜਾਣਗੇ ਫਿਰ, ਕਿਉਂਕਿ ਐਂ ਹੁੰਦਾ ਕਿ ਉਹਨਾਂ ਨੂੰ ਵੀ ਜਲਦੀ ਹੁੰਦੀ ਹੈ ਸਵੇਰੇ, ਵੀ ਗਰਮੀ ਕਾਰਨ ਉਹਨਾਂ ਨੂੰ ਵੀ ਐਂ ਹੁੰਦਾ ਕਿ ਸਵੇਰੇ ਜਲਦੀ ਜਲਦੀ ਵੀ ਖੇਤ ਜਾਈਏ, ਆਪਦਾ ਖੇਤ ਦਾ ਕੰਮ ਨਿਬੇੜੀਏ, ਅਤੇ ਆਪਾਂ ਨੂੰ ਵੀ ਆਪਦੇ ਕੰਮਾਂ ਦੀ ਕਾਹਲ ਹੁੰਦੀ ਹੈ। ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਕਿ ਮੈਂ ਸਵੇਰੇ ਸਵੇਰੇ ਆਪਦਾ ਬਸ ਜਦੋਂ ਅਰਸ਼ਨੂਰ ਦੀ ਰੋਟੀ ਬਣਾਉਣੀ ਆ ਤਾਂ ਨਾਲ ਹੀ ਉਹਨਾਂ ਨੂੰ ਬਣਾ ਦਿੰਦੀ ਹਾਂ ਦੋ ਪਰੌਂਠੇ, ਫਿਰ ਵੀ ਉਹ ਵੀ ਖਾ ਕੇ ਅਤੇ ਉਹ ਵੀ ਆਪਦੇ ਕੰਮ ਲੱਗ ਜਾਂਦੇ ਆ, ਅਤੇ ਮੈਂ ਵੀ ਬੇਫਿਕਰ ਹੋ ਕੇ, ਟੈਨਸ਼ਨ ਫਰੀ ਹੋ ਕੇ ਆਪਦਾ ਸਾਰਾ ਕੰਮ ਘਰ ਦਾ ਖਤਮ ਕਰ ਲੈਂਦੀ ਹਾਂ। ਕਿਉਂਕਿ ਜਦੋਂ ਨੂੰ ਮੈਂ ਆਪਦਾ ਮੱਝਾਂ ਗਾਵਾਂ ਦਾ ਕੰਮ ਖਤਮ ਕਰਦੀ ਹਾਂ, ਆਪਦੇ ਘਰ ਦਾ ਸਾਫ਼ ਸਫਾਈ ਦਾ ਸਾਰਾ ਕੰਮ ਏ ਟੂ ਜ਼ੈਡ ਮੇਰਾ ਖਤਮ ਹੁੰਦਾ, ਅਤੇ ਜਦ ਤੱਕ ਉਹ ਖੇਤੋਂ ਆ ਜਾਂਦੇ ਆ ਅਤੇ ਫਿਰ ਮੈਨੂੰ ਵੀ ਉਦੋਂ ਮੈਂ ਰੋਟੀ ਬਣਾ ਲੈਂਦੀ ਹਾਂ। ਫਿਰ ਮੈਂ ਉਦੋਂ ਰੋਟੀ ਸਬਜ਼ੀ ਦੁਬਾਰਾ ਆਪਦੀ ਬਣਾ ਲੈਂਦੀ ਹਾਂ। ਸਬਜ਼ੀ ਕਈ ਵਾਰੀ ਮੈਂ ਸਵੇਰ ਦੇ ਟਾਈਮ ਹੀ ਬਣਾ ਲੈਂਦੀ ਹਾਂ ਅਤੇ ਜਾਂ ਕਈ ਵਾਰੀ ਫਿਰ ਮੈਂ ਬਾਅਦ ਵਿੱਚ ਹੀ ਬਣਾ ਲੈਂਦੀ ਹੁੰਦੀ ਹਾਂ, ਕਿ ਸਾਰੇ ਮੱਝਾਂ ਲਾਉਣ ਕੰਮ ਖਤਮ ਕਰਕੇ ਫਿਰ ਉਸ ਤੋਂ ਬਾਅਦ ਸਬਜ਼ੀ ਬਣਾ ਕੇ ਫਿਰ ਮੈਂ ਆਪਦਾ ਸਫਾਈਆਂ ਦਾ ਕੰਮ ਸ਼ੁਰੂ ਕਰ ਦੂੰਗੀ। ਜਦ ਤੱਕ ਮੇਰੇ ਝਾੜੂ ਪੋਚੇ ਦਾ ਕੰਮ ਖਤਮ ਹੋਊਗਾ ਅਤੇ ਮੇਰੀ ਸਬਜ਼ੀ ਬਣ ਜੂਗੀ। ਉਸ ਤੋਂ ਬਾਅਦ ਫਿਰ ਨਹਾ ਕੇ ਰੋਟੀ ਬਣਾ ਕੇ ਅਤੇ ਫਿਰ ਆਪਾਂ ਖੁਦ ਨੂੰ ਵੀ ਐਂ ਹੁੰਦਾ ਵੀ ਚੱਲ ਦੋ ਘੰਟੇ ਹੁਣ ਆਪਾਂ ਵੀ ਦੁਪਹਿਰ ਦਾ ਟਾਈਮ ਰੈਸਟ ਕਰ ਲੈਂਦੇ ਹਾਂ। ਅਤੇ ਹਾਂਜੀ, ਉੱਧਰੋਂ ਮੈਂ ਅਰਸ਼ਨੂਰ ਨੂੰ ਸਕੂਲ ਭੇਜਤਾ ਸੀਗਾ, ਬਸ ਅਰਸ਼ਨੂਰ ਸਕੂਲ ਚਲਿਆ ਗਿਆ ਸੀਗਾ ਅਤੇ ਉਹਦੇ ਡੈਡੀ ਵੀ ਖੇਤ ਚਲੇ ਗਏ ਸੀਗੇ, ਅਤੇ ਬਸ ਮੇਰਾ ਰਹਿ ਗਿਆ ਸੀ ਕੰਮ ਇੱਧਰ ਮੱਝਾਂ ਵੱਲੋਂ ਪਾਣੀ ਪਿਆਉਣ ਵਾਲਾ ਅਤੇ ਨਵਾਉਣ ਵਾਲਾ। ਅਤੇ ਬਸ ਇੱਥੋਂ ਸੁੰਬਰ ਕੇ ਹੁਣ ਜਿਹੜਾ ਮੈਂ ਗੋਹਾ ਚੱਕ ਦੂੰਗੀ, ਕਿਉਂਕਿ ਸਵੇਰੇ ਜਲਦੀ ਸਿੱਧਿਆਂ ਦਾ ਚਾਰ ਵਜੇ ਦਾ ਗੋਹਾ ਚੱਕਿਆ ਹੁੰਦਾ, ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਇਹਨਾਂ ਨੂੰ ਨਵਾਉਣਾ ਪਿਆਉਣਾ ਹੁੰਦਾ, ਉਦੋਂ ਹੁਣ ਮੈਂ ਸੁੰਬਰ ਕੇ ਸੱਟ ਦਿੰਦੀ ਹੁੰਦੀ ਹਾਂ ਬਾਅਦ 'ਚ ਜਿਹੜਾ ਰਹਿ ਜਾਂਦਾ, ਕਿਉਂਕਿ ਜੇ ਸਵੇਰੇ ਮੈਂ ਸੁੰਬਰ ਦਿਆਂ ਤਾਂ ਫਿਰ ਮੈਨੂੰ ਦੁਬਾਰਾ ਫੇਰ ਸੁੰਬਰਨਾ ਪੈਂਦਾ, ਕਿਉਂਕਿ ਦੁਬਾਰਾ ਤਾਂ ਸੁੰਬਰਨਾ ਪੈਂਦਾ ਵੀ ਜਦੋਂ ਇੱਥੇ ਹੁਣ ਪੱਠੇ ਖਾਂਦੀਆਂ ਤਾਂ ਫਿਰ ਕੱਖ ਵਗੈਰਾ ਖਿਲਾਰ ਦਿੰਦੀਆਂ, ਅਤੇ ਫਿਰ ਜਦੋਂ ਨਵਾਉਣਾ ਹੁੰਦਾ ਤਾਂ ਫਿਰ ਉਹ ਐਂ ਹੁੰਦਾ ਕਿ ਨਾਲੀ 'ਚ ਜਾਊਗਾ ਸਾਰਾ ਹੈ ਨਾ, ਅਤੇ ਫਿਰ ਨਾਲੀ ਬੰਦ ਹੋ ਜੂਗੀ ਅੱਗੋਂ, ਅਤੇ ਦੁਬਾਰਾ ਬਾਅਦ 'ਚ ਸਫਾਈ ਤਾਂ ਕਰਨੀ ਕਰਨੀ ਪੈਂਦੀ ਇਹਨਾਂ ਦੇ ਥੱਲੋਂ। ਹੁਣ ਮੈਂ ਇੱਥੇ ਬਸ ਸੁੰਬਰ ਕੇ ਅਤੇ ਚੱਕ ਦੂੰਗੀ ਕੱਖ, ਸੌਰੀ ਗੋਹਾ, ਅਤੇ ਫਿਰ ਜਿਹੜੇ ਖੁਰਲੀ ਵੀ ਸਾਫ਼ ਕਰ ਦੂੰਗੀ। ਵੈਸੇ ਮੈਂ ਸੱਚ ਖੁਰਲੀ ਪਹਿਲਾਂ ਸਾਫ਼ ਕਰ ਲਈ, ਮੈਨੂੰ ਲੱਗਦਾ ਸ਼ਾਇਦ ਮੈਂ ਵੀਡੀਓ ਨਹੀਂ ਬਣਾਈਗੀ। ਅਤੇ ਬਾਕੀ ਇੱਕ ਗੱਲ ਹੋਰ ਸੀਗੀ, ਮੈਨੂੰ ਨਾ ਕਈਆਂ ਨੇ ਪੁੱਛਿਆ ਸੀਗਾ ਕਿ ਕਹਿੰਦੇ ਕਿ ਜਿਹੜੀਆਂ ਮੱਝਾਂ ਵਾ ਉਹ ਜ਼ਿਆਦਾ ਟਾਈਮ ਦੁੱਧ ਨਹੀਂ ਦਿੰਦੀਆਂ, ਛੇਤੀ ਦੁੱਧੋਂ ਭੱਜ ਜਾਂਦੀਆਂ ਨੇ, ਅਤੇ ਜਿਹੜੀਆਂ ਗਾਵਾਂ ਏ ਉਹ ਵੀ ਹੈ ਨਾ ਜ਼ਿਆਦਾ ਟਾਈਮ ਦੁੱਧ ਦੇ ਦਿੰਦੀਆਂ ਏ, ਅਤੇ ਵੀ ਗਾਂ ਰੱਖਣ 'ਚ ਫਾਇਦਾ ਜਾਂ ਮੱਝ ਰੱਖਣ 'ਚ। ਵੈਸੇ ਆਪਾਂ ਤਾਂ ਹੁਣ ਇੱਕ ਗਾਂ ਹੁਣ ਸੇਲ ਕੀਤੀ ਆ, ਪਹਿਲਾਂ ਕਰਦੀ ਸੀਗੀ ਇੱਕ। ਅਤੇ ਮੈਨੂੰ ਵੈਸੇ ਜ਼ਿਆਦਾਤਰ ਤਾਂ ਮੈਂ ਆਪਦੀ ਤੁਹਾਨੂੰ ਖੁਦ ਦੀ ਗੱਲ ਦੱਸਦੀ ਹਾਂ ਕਿ ਮੈਨੂੰ ਤਾਂ ਜ਼ਿਆਦਾਤਰ ਮੱਝਾਂ ਹੀ ਪਸੰਦ ਨੇ, ਮੈਨੂੰ ਐਂ ਲੱਗਦਾ। ਬਾਕੀ ਜਿਹੜੇ ਕਹਿੰਦੇ ਨੇ ਕਿ ਮੱਝਾਂ ਵੀ ਜ਼ਿਆਦਾ ਟਾਈਮ ਦੁੱਧ ਨਹੀਂ ਦਿੰਦੀਆਂ, ਨਹੀਂ ਜੀ, ਦੁੱਧ ਤਾਂ ਪਸ਼ੂ ਨੇ ਆਪਣੀ ਸੰਭਾਈ ਦੇ ਸਿਰ 'ਤੇ ਦੇਣਾ ਹੈ ਨਾ। ਜੇ ਅਗਰ ਆਪਾਂ ਜਦੋਂ ਪਸ਼ੂ ਆਪਣਾ ਸੂਇਆ ਉਸ ਟਾਈਮ 'ਤੇ ਆਪਾਂ ਧਿਆਨ ਰੱਖਾਂਗੇ ਹੈ ਨਾ, ਕਿਉਂਕਿ ਮੈਂ ਇਹ ਨਹੀਂ ਕਹਿੰਦੀ ਗੀ ਕਿ ਹੈ ਨਾ ਮੈਂ ਬਹੁਤ ਜ਼ਿਆਦਾ ਅਸੀਂ ਵੀ ਉਹ ਕਰਦੇ ਹਾਂ, ਵੀ ਮੈਂ ਸਿਰਫ ਜਿੰਨਾ ਕੁ ਯਾਨੀ ਕਿ ਆਪਾਂ ਖੁਦ ਜਿਹੜਾ ਤਰੀਕਾ ਯਾਨੀ ਕਿ ਆਪਾਂ ਵਰਤਦੇ ਹਾਂ ਪਸ਼ੂਆਂ 'ਤੇ, ਆਪਾਂ ਉਨਾ ਕੁ ਤੁਹਾਨੂੰ ਨੌਲੇਜ ਦਿੰਦੇ ਹਾਂ, ਉਨੀ ਕੁ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿਰਫ ਅਸੀਂ ਜਦੋਂ ਆਪਣੀ ਮੱਝ ਸੂਣ ਵਾਲੀ ਹੁੰਦੀ ਆ, ਉਸ ਟਾਈਮ 'ਤੇ ਅਸੀਂ ਸਰ੍ਹੋਂ ਦਾ ਤੇਲ ਅਤੇ ਕਣਕ ਦੇ ਵਿੱਚ ਜਿਵੇਂ ਆਪਦੀ ਫੀਡ ਬਣਾ ਕੇ, ਜਿਵੇਂ ਕਣਕ ਦੇ ਵਿੱਚ ਮੱਕੀ ਪਾ ਲਈ ਅਤੇ ਹੋਰ ਕਾਫੀ ਚੀਜ਼ਾਂ, ਜਿਵੇਂ ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ ਹੋ ਗਈ ਅਤੇ ਛੋਲਿਆਂ ਦੀ ਚੂਰੀ ਹੋ ਗਈ, ਮੱਕੀ ਹੋ ਗਈ, ਇੱਦਾਂ ਦੀਆਂ ਹੈ ਨਾ ਚੀਜ਼ਾਂ ਜਿਹੀਆਂ ਪਾ ਕੇ ਆਪਾਂ ਫੀਡ ਬਣਵਾ ਲੈਂਦੇ ਅਤੇ ਉਹਦੇ ਵਿੱਚ ਅਸੀਂ ਦਿੰਦੇ ਹਾਂ ਇਕੱਲਾ ਮੱਝਾਂ ਨੂੰ ਸਰ੍ਹੋਂ ਦਾ ਤੇਲ। ਅਤੇ ਉਸ ਤੋਂ ਬਾਅਦ ਜਦੋਂ ਮੱਝ ਆਪਣੀ ਸੂ ਪਈ ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਦੇਵਾਂਗੇ ਜੀ ਆਪਾਂ ਨੂੰ, ਜਦੋਂ ਸੂ ਪੈਂਦੀ ਹੈ ਫਿਰ ਉਸ ਤੋਂ ਬਾਅਦ ਦਿੰਦੇ ਹਾਂ ਅਸੀਂ ਕੀੜਿਆਂ ਵਾਲੀ ਗੋਲੀ ਅਤੇ ਨਾਲ ਫਿਰ ਆਪਾਂ ਖੁਰਾਕ ਸੇਮ ਹੀ ਹੁੰਦੀ ਆ, ਬਸ ਸਿਰਫ ਆਪਾਂ ਬਦਲ ਦਿੰਦੇ ਹਾਂ ਜੀ ਮੌਸਮ ਦੇ ਹਿਸਾਬ 'ਤੇ ਉਹੀ ਖੁਰਾਕ, ਉਹ ਖੁਰਾਕ ਆਪਾਂ ਦੇਣ ਦਾ ਤਰੀਕਾ ਬਦਲ ਦਿੰਦੇ ਹਾਂ, ਬਾਕੀ ਖੁਰਾਕ ਸੇਮ ਹੀ ਹੁੰਦੀ ਆ। ਅਤੇ ਜਿੱਦਾਂ ਜਿੱਦਾਂ ਸਰਦੀ ਆ ਅਤੇ ਸਰਦੀ ਦੇ ਵਿੱਚ ਜਦੋਂ ਮੱਝ ਸੂ ਪਈ ਤਾਂ ਆਪਾਂ ਜਿਵੇਂ ਕੀੜਿਆਂ ਵਾਲੀ ਗੋਲੀ ਤਾਂ ਚਲੋ ਦੇਣੀ ਹੋਈ ਹੁੰਦੀ ਹੈ ਜਦੋਂ ਮੱਝ ਸੂ ਪਈ ਹੈ ਨਾ, ਸਭ ਤੋਂ ਪਹਿਲਾਂ ਤਾਂ ਉਹਦਾ ਜ਼ਰੂਰੀ ਹੁੰਦਾ। ਅਤੇ ਉਸ ਤੋਂ ਬਾਅਦ ਫਿਰ ਕੀ ਕਰਦੇ ਹਾਂ ਜੀ, ਜਦੋਂ ਕੀੜਿਆਂ ਵਾਲੀ ਗੋਲੀ ਦੇਣ ਤੋਂ ਬਾਅਦ ਫਿਰ ਆਪਾਂ ਜਿਵੇਂ ਲੇਟੀ ਵਗੈਰਾ ਹੈ ਨਾ, ਕਣਕ ਦਾ ਜਿਵੇਂ ਦਲੀਆ ਉਹ ਸ਼ੁਰੂ ਕਰਦੇ ਹਾਂ। ਜੇ ਤਾਂ ਠੰਡ ਆ ਤਾਂ ਫਿਰ ਆਪਾਂ ਕੀ ਕਰਦੇ ਹਾਂ ਜੀ, ਦਲੀਆ ਹੈ ਨਾ ਰਿੰਨ੍ਹ ਕੇ ਅਤੇ ਵਿੱਚ ਗੁੜ ਪਾ ਕੇ ਅਤੇ ਨਾਲ ਵੜੇਵੇਂ ਆਪਾਂ ਸ਼ੁਰੂ ਕਰ ਦਿੰਦੇ ਹਾਂ ਅਤੇ ਮਿੱਠਾ ਤੇਲ ਪਾ ਦਿੰਦੇ ਹਾਂ ਜੀ ਵਿੱਚ ਅਸੀਂ ਲੇਟੀ ਦੇ। ਅਤੇ ਉਹ ਖੁਰਾਕ ਜਿਹੜੀ ਆਪਾਂ ਮੱਝ ਨੂੰ ਸ਼ੁਰੂ ਕਰ ਦਿੰਦੇ ਹਾਂ ਅਤੇ ਉਹਦੇ ਨਾਲ ਆਪਾਂ ਜਿਵੇਂ ਮਿਨੋ ਮਿਕਸਚਰ ਹੋ ਗਿਆ, ਜਿਵੇਂ ਕਿ ਕੀਪਰ ਪਾਊਡਰ ਹੋ ਗਿਆ, ਉਹ ਵਾਲਾ ਪਾ ਦਿੰਦੇ ਹਾਂ ਆਪਾਂ, ਉਹ ਸ਼ੁਰੂ ਕਰ ਦਿੰਦੇ ਹਾਂ, ਵਿਟਾਮਿਨ ਵਗੈਰਾ ਹੈ ਨਾ, ਅਤੇ ਅਸੀਂ ਉਹ ਪਾ ਦਿੰਦੇ ਹਾਂ। ਅਤੇ ਉਹਦੇ ਨਾਲ ਜਿਹੜਾ ਆਪਣਾ ਪਸ਼ੂ ਆ ਹੈ ਨਾ, ਥੋੜ੍ਹੇ ਟਾਈਮ ਤੋਂ ਸਾਡੀਆਂ ਮੱਝਾਂ ਜਿਵੇਂ ਕਿ ਸੂਈ ਨੂੰ ਮੱਝਾਂ ਨੂੰ ਡੇਢ ਕੁ ਮਹੀਨਾ, ਦੋ ਮਹੀਨੇ, ਦੋ ਮਹੀਨੇ ਹੋਇਆ ਹੋਏ ਹੁੰਦੇ ਆ, ਡੇਢ ਦੋ ਮਹੀਨੇ ਬਸ, ਤਾਂ ਨਵੇਂ ਸਿਰੇ ਪਸ਼ੂ ਜਿਵੇਂ ਕਿ ਗੱਭ ਹੋ ਜਾਂਦੇ ਆ, ਦੁਬਾਰਾ ਨਵੇਂ ਦੁੱਧ ਹੋ ਜਾਂਦੇ ਆ। ਉਸ ਤੋਂ ਬਾਅਦ ਜਦੋਂ ਨਵੇਂ ਦੁੱਧ ਹੋ ਗਏ ਆਪਣੇ ਪਸ਼ੂ ਅਤੇ ਫਿਰ ਬਾਅਦ 'ਚ ਬਸ ਉਹੀ ਆਪਾਂ ਜਿਹੜੀ ਫੀਡ ਹੁੰਦੀ ਆ ਉਹੀ ਆਪਾਂ ਫੀਡ ਪਾਈ ਜਾਣੀ ਆ, ਉਹਦੇ ਨਾਲ ਪਸ਼ੂ ਨੂੰ ਦੁੱਧ ਦੇਈ ਜਾਣਾ। ਜਦੋਂ ਸਾਡੀਆਂ ਮੱਝਾਂ ਨੂੰ ਮਹੀਨੇ ਹੋ ਗਏ ਅੱਠ, ਅੱਠਾਂ ਮਹੀਨਿਆਂ ਦੀਆਂ ਗੱਭ ਹੋ ਗਈਆਂ, ਤਾਂ ਫਿਰ ਅੱਠਾਂ ਮਹੀਨਿਆਂ ਦੀਆਂ ਜਦੋਂ ਗੱਭ ਹੋ ਗਈਆਂ ਤਾਂ ਅਸੀਂ ਗਾਵਾਂ ਵਾਂਗੂ ਖੁਦ ਹੀ ਇਹਨਾਂ ਨੂੰ ਦੁੱਧੋਂ ਛੱਡ ਦਿੰਦੇ ਹਾਂ। ਜਦੋਂ ਅੱਠਾਂ ਮਹੀਨਿਆਂ ਦੀਆਂ ਗੱਭ ਹੋ ਗਈਆਂ, ਫਿਰ ਇੱਕ ਮਹੀਨਾ ਆਪਾਂ ਇਹਨਾਂ ਨੂੰ ਸਿਰਫ ਇਕੱਲੇ ਚਾਰੇ 'ਤੇ ਹੀ ਰੱਖਣਾ ਹੈ। ਅਸੀਂ ਕੁਛ ਵੀ ਹੋਰ, ਇੱਕ ਅੱਠ ਮਹੀਨਿਆਂ ਦੀ ਗੱਭ ਹੋ ਗਈ ਤਾਂ ਉਸ ਤੋਂ ਬਾਅਦ ਇਹਦੀ ਜਿਹੜੀ ਫੀਡ ਅਸੀਂ ਬਿਲਕੁਲ ਬੰਦ ਕਰ ਦਿੰਦੇ ਹਾਂ। ਅਤੇ ਜਦੋਂ ਫੀਡ ਬੰਦ ਕਰ ਦਿੰਦੇ ਹਾਂ ਅਤੇ ਇੱਕ ਮਹੀਨਾ ਕੁਛ ਵੀ ਨਹੀਂ ਪਾਉਂਦੇ ਗੇ, ਇਕੱਲੇ ਬਸ ਹਰੇ ਚਾਰੇ 'ਤੇ ਜਿੱਦਾਂ ਤੂੜੀ ਜੋ ਵੀ ਕੱਖ ਆਮ ਪਸ਼ੂ ਨੂੰ ਆਪਾਂ ਪਾਉਂਦੇ ਹਾਂ ਅਤੇ ਉਹੀ ਬਸ ਉਹਨੂੰ ਪੈਂਦੀ ਆ, ਬਾਕੀ ਹੋਰ ਫੀਡ ਵਗੈਰਾ ਕੋਈ ਖੁਰਾਕ ਨਹੀਂ ਅਸੀਂ ਦਿੰਦੇ ਗੇ। ਉਸ ਤੋਂ ਬਾਅਦ ਜਦੋਂ ਹਾਂਜੀ ਇੱਕ ਮਹੀਨਾ ਰਹਿ ਜਾਂਦਾ ਜਿਹਦਾ ਸੂਣ ਦਾ, ਡੇਢ ਡੇਢ ਕੁ ਮਹੀਨਾ ਰਹਿ ਜਾਂਦਾ, ਫਿਰ ਫਿਰ ਇਹਦੀ ਖੁਰਾਕ ਸ਼ੁਰੂ ਕਰ ਦਿੰਦੇ, ਉਹੀ ਸਰ੍ਹੋਂ ਦਾ ਤੇਲ ਹੋ ਗਿਆ ਤਾਂ ਬਸ ਉਹੀ ਜਿਹੜੀ ਫੀਡ ਇਹਦੀ ਬਣਵਾ ਲਿਆਉਂਦੇ ਆਪਾਂ ਅਤੇ ਬਸ ਉਹਦੇ ਵਿੱਚ ਆਪਾਂ ਇਹਨੂੰ ਸਰ੍ਹੋਂ ਦਾ ਤੇਲ ਦੇਈ ਜਾਂਦੇ ਹਾਂ। ਸਰ੍ਹੋਂ ਦਾ ਤੇਲ ਵੀ ਇੱਦਾਂ, ਜੇ ਸਰਦੀ ਆ ਤਾਂ ਫਿਰ ਸਰ੍ਹੋਂ ਦਾ ਤੇਲ ਜਿਹੜਾ ਆਪਾਂ ਮਠੀਰ ਕੇ, ਯਾਨੀ ਕਿ ਉਹਨੂੰ ਕਲਕਾ ਕੇ ਦਿੰਦੇ ਹਾਂ, ਕਿਉਂਕਿ ਜਦੋਂ ਆਪਾਂ ਸਰ੍ਹੋਂ ਦਾ ਤੇਲ ਕਲਕਾ ਕੇ ਦਿੰਦੇ ਹਾਂ ਤਾਂ ਉਹਦੀ ਤਸੀਰ ਜਿਹੜੀ ਆ ਉਹ ਗਰਮ ਹੋ ਜਾਂਦੀ ਆ। ਸਰਦੀਆਂ ਦੇ ਵਿੱਚ ਕਲਕਾ ਕੇ ਦਿੰਦੇ ਹਾਂ ਤਾਂ ਉਹਦੀ ਤਸੀਰ ਜਿਹੜੀ ਗਰਮ ਹੋ ਜਾਂਦੀ ਆ। ਅਗਰ ਗਰਮੀ ਆ ਤਾਂ ਗਰਮੀ ਦੇ ਵਿੱਚ ਆਪਾਂ ਤੇਲ ਵੈਸੇ ਕੱਚਾ ਤੇਲ ਉੱਦਾਂ ਹੀ ਦਾਣੇ ਦੇ ਵਿੱਚ ਝੱਸ ਕੇ ਤਾਂ ਪਸ਼ੂ ਨੂੰ ਖਵਾ ਦਿੰਦੇ ਹਾਂ। ਅਤੇ ਫਿਰ ਜ ਇਹਦੇ ਨਾਲ ਕੀ ਹੁੰਦਾ ਜੀ, ਪਸ਼ੂ ਟਾਈਮ 'ਤੇ ਦੁਬਾਰਾ ਯਾਨੀ ਕਿ ਆਪਣਾ ਨਵੇਂ ਦੁੱਧ ਹੋ ਜਾਂਦਾ ਅਤੇ ਟਾਈਮ ਸਿਰ ਹੀ ਪਸ਼ੂ ਜਿਹੜਾ ਵਧੀਆ ਟਾਈਮ ਸਹੀ ਟਾਈਮ ਦੁੱਧ ਦੇਈ ਜਾਂਦਾ, ਕਿਉਂਕਿ ਜਦੋਂ ਆਪਾਂ ਪਸ਼ੂ ਦੀ ਜਿਵੇਂ ਕਿ ਪਾਊਡਰ ਵਗੈਰਾ ਹੈ ਨਾ, ਇੰਨਾ ਇਹ ਕੁਛ ਨਹੀਂ ਪਾਉਂਦੇ ਗੇ ਸੂਏ ਹੋਏ ਪਸ਼ੂ ਨੂੰ, ਤਾਂ ਫਿਰ ਇਹਦੇ ਨਾਲ ਕੀ ਹੁੰਦਾ ਜੀ, ਇਹਦੇ ਨਾਲ ਪਸ਼ੂ ਆਪਣਾ ਨਾ ਨਵੇਂ ਦੁੱਧ ਲੇਟ ਹੁੰਦਾ ਹੈ, ਕਿਉਂਕਿ ਤਕਰੀਬਨ ਮੱਝ ਨੂੰ ਪੰਜ ਛੇ ਮਹੀਨੇ ਹੋ ਗਏ ਜੀ ਦੇਖੋ ਸੂਈ ਨੂੰ ਜਿਹੜੀ ਨੂੰ, ਤਾਂ ਆਪਾਂ ਉਹਨੂੰ ਨਹੀਂ ਪਾਇਆ ਤਾਂ ਉਹ ਪੰਜ ਛੇ ਮਹੀਨੇ ਤੋਂ ਬਾਅਦ ਜਿਵੇਂ ਨਵੇਂ ਦੁੱਧ ਹੋਈ ਤਾਂ ਤਿੰਨਾਂ ਕੁ ਮਹੀਨਿਆਂ ਦੀ, ਚਾਰਾਂ ਦੀ ਗੱਭ ਹੋਊਗੀ ਜਦੋਂ ਉਹ ਦੁੱਧੋਂ ਭੱਜ ਜੂਗੀ। ਅਤੇ ਆਪਾਂ ਨੂੰ ਮਹਿਸੂਸ ਹੁੰਦਾ ਕਿ ਹਜੇ ਤਾਂ ਇਹਨੂੰ ਤਿੰਨ ਚਾਰ ਮਹੀਨਿਆਂ ਦੀ ਇਹ ਗੱਭ ਆ ਅਤੇ ਹੁਣ ਹੀ ਦੁੱਧੋਂ ਭੱਜ ਗਈ, ਅਤੇ ਫਿਰ ਆਪਾਂ ਨੂੰ ਤਾਂ ਮਹਿਸੂਸ ਹੁੰਦਾ। ਅਤੇ ਇਸ ਤੋਂ ਬੈ ਬਿਹਤਰ ਇਹੀ ਹੈ ਕਿ ਆਪਾਂ ਜੇ ਇਹਦੀ ਉਹ ਜਦੋਂ ਪਸ਼ੂ ਸੱਜਰ ਸੂਇਆ ਤਾਂ ਉਦੋਂ ਹੀ ਆਪਾਂ ਇਹਦੀ ਖੁਰਾਕ ਦਾ ਧਿਆਨ ਰੱਖ ਲਈਏ, ਤਾਂ ਮੈਨੂੰ ਲੱਗਦਾ ਇਹ ਪ੍ਰੋਬਲਮ ਨਹੀਂ ਆਊਗੀ। ਅਤੇ ਵੈਸੇ ਸਾਨੂੰ ਮੈਨੂੰ ਦਸ ਸਾਲ ਹੋ ਗਏ ਜੀ ਇਹ ਕੰਮ ਕਰਦੀ ਨੂੰ, ਪਰ ਕਦੇ ਵੀ ਕੋਈ ਐਵੇਂ ਦੀ ਪ੍ਰੋਬਲਮ ਨਹੀਂ ਆਈਗੀ, ਨਾ ਹੀ ਕਦੇ ਪਤਾ ਨਹੀਂ ਚੱਲਦਾ ਵੀ ਕਦੋਂ ਪਸ਼ੂ ਆਪਾਂ ਦੁੱਧੋਂ ਡਰਾਈ ਕੀਤਾ ਅਤੇ ਕਦੋਂ ਵੀ ਦੁਬਾਰਾ ਮੱਝ ਆਪਣੀ ਸੂ ਪਈ ਆ। ਹੁਣ ਆਪਾਂ ਥੋੜ੍ਹਾ ਜਿਹਾ ਪਸ਼ੂਆਂ ਦਾ ਕੰਮ ਘਟਾਇਆ, ਕਿਉਂਕਿ ਜਗ੍ਹਾ ਕਾਰਨ ਵੀ ਥੋੜ੍ਹੀ ਜਿਹੀ ਜਗ੍ਹਾ ਘੱਟ ਕਰਕੇ ਅਤੇ ਆਪਾਂ ਥੋੜ੍ਹਾ ਜਿਹਾ ਘਟਾ ਤਾ, ਅਤੇ ਨਹੀਂ ਆਪਣਾ ਕੰਮ ਤਕਰੀਬਨ ਹੀ ਜਿਹੜਾ ਪਸ਼ੂਆਂ ਦਾ, ਇੱਕ ਮੱਝ ਤੋਂ ਸ਼ੁਰੂਆਤ ਕੀਤੀ ਸੀਗੀ ਅਤੇ ਆਪਣਾ ਕੰਮ ਜਿਹੜਾ ਵਧੀਆ ਚੱਲ ਰਿਹਾ ਹੈ ਮਾਲਕ ਦੀ ਕਿਰਪਾ ਨਾਲ। ਹੁਣ ਆਪਾਂ ਵੀ ਪਹਿਲਾਂ ਇੱਕ ਗਾਂ ਸੇਲ ਕੀਤੀ ਸੀ, ਇੱਕ ਗਾਂ ਹੁਣ ਸੇਲ ਕੀਤੀ ਆ। ਬਾਕੀ ਗਾਵਾਂ ਦਾ ਐਂ ਹੈਗਾ ਜੀ, ਗਾਵਾਂ ਦੀ ਆਪਾਂ ਨੂੰ ਖੁਰਾਕ ਨਹੀਂ ਆਪਾਂ ਟੁੱਟਣ ਦੇ ਸਕਦੇ, ਗਾਵਾਂ ਨੂੰ ਖੁਰਾਕ ਜਿਹੜੀ ਪਾਉਣੀ ਪੈਂਦੀ ਆ, ਹੈ ਨਾ, ਕਿਉਂਕਿ ਗਾਵਾਂ ਥੱਲੇ ਵੀ ਦੁੱਧ ਜ਼ਿਆਦਾ ਹੁੰਦਾ ਅਤੇ ਫਿਰ ਉਹਨਾਂ ਨੂੰ ਜਦੋਂ ਘਾਟ ਆ ਜਾਂਦੀ ਆ ਤਾਂ ਫਿਰ ਉਹ ਟੁੱਟ ਜਾਂਦੀ ਆ, ਅਤੇ ਜਦੋਂ ਇੱਕ ਵਾਰੀ ਗਾਂ ਟੁੱਟ ਗਈ ਤਾਂ ਫਿਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਆ ਕਿੰਨਾ ਮੁਸ਼ਕਲ ਹੁੰਦੀ ਆ, ਹੈ ਨਾ। ਅਤੇ ਬਾਕੀ ਗਾਵਾਂ ਦਾ ਐਂ ਆ ਜੀ, ਗਾਵਾਂ ਰੱਖਣ ਦੇ ਵਿੱਚ ਕੋਈ ਨੁਕਸਾਨ ਨਹੀਂ, ਪਰ ਜਿਹੜਾ ਕੋਈ ਮਾੜਾ ਬੰਦਾ ਹੈ, ਯਾਨੀ ਕਿ ਜਿਹੜਾ ਕੋਈ ਆਪਣੇ ਵਰਗੇ ਹੈਗੇ ਆ, ਮੈਂ ਹਰੇਕ ਨੂੰ ਨਹੀਂ ਕਹੂੰਗੀ, ਹੈ ਨਾ, ਖੁੱਲ੍ਹੇ ਜਿੰਨਾ ਆਪਣੇ ਕੋਲ ਇਹ ਹੁੰਦਾ ਜੀ, ਕਿਉਂਕਿ ਆਪਾਂ ਉਹਨਾਂ ਨੂੰ ਪੱਲਿਓਂ ਇੰਨਾ ਕਿੰਨਾ ਕੁ ਖਵਾ ਲਾਂਗੇ, ਹੈ ਨਾ, ਵੀ ਪਹੁੰਚ ਨਹੀਂ ਹੈਗੀ, ਕਿਉਂਕਿ ਮੈਂ ਆਪਦੀ ਗੱਲ ਦੱਸਦੀ ਹਾਂ, ਮੈਂ ਹਰੇਕ ਦੀ ਗੱਲ ਨਹੀਂ ਕਰਦੀ, ਮੈਂ ਕਿਹਾ ਸਿਰਫ ਆਪਦੀ ਹੀ ਗੱਲ ਤੁਹਾਡੇ ਨਾਲ ਦੱਸਦੀ ਹਾਂ, ਕਿਉਂਕਿ ਇੰਨਾ ਜ਼ਿਆਦਾ ਆਪਣੇ ਕੋਲ ਪਹੁੰਚ ਨਹੀਂ ਹੁੰਦੀ ਗੀ, ਹੈ ਨਾ, ਕਿ ਉਹਨੂੰ ਵੀ ਆਪਾਂ ਗਾਂ ਦੀ ਜ਼ਿਆਦਾ ਦੇਖਭਾਲ ਨਹੀਂ ਕਰ ਪਾਉਂਦੇ ਗੇ। ਅਤੇ ਬਾਕੀ ਗਾਵਾਂ ਦਾ ਜਿਵੇਂ ਹੁਣ ਡਾਕਟਰੀ ਇਲਾਜ ਆ ਅਤੇ ਮੱਝ ਦਾ ਡਾਕਟਰੀ ਇਲਾਜ ਬਹੁਤ ਘੱਟ ਹੈ ਜੀ, ਅਤੇ ਗਰਮੀ ਦੇ ਵਿੱਚ ਫਿਰ ਗਾਵਾਂ ਦਾ ਬਹੁਤ ਔਖਾ ਹੋ ਜਾਂਦਾ, ਹੈ ਨਾ। ਅਤੇ ਬਾਕੀ ਗਾਂ ਦੇ ਦੁੱਧ ਦਾ ਜਿਹੜਾ ਰੇਟ ਬਹੁਤ ਫਰਕ ਹੈ ਜੀ, ਜਿਵੇਂ ਪਿਓਰ ਜਿਹੜੀ ਐਚ ਐਫ ਗਾਵਾਂ ਨੇ ਅਤੇ ਉਹਨਾਂ ਦਾ ਮੇਰੇ ਹਿਸਾਬ 'ਚ ਮਸਾਂ ਕੋਈ ਵਿਰਲੀ ਗਾਂ ਦਾ ਹੀ ਤੀਹ ਰੁਪਈਏ ਦੁੱਧ ਜਾਂਦਾ ਹੋਊਗਾ, ਅਠਾਈ ਤੀਹ ਰੁਪਈਏ ਦੁੱਧ ਜਾਂਦਾ ਹੈ ਜੀ। ਅਤੇ ਜਿਹੜਾ ਮੱਝ ਦਾ ਦੁੱਧ ਆ, ਅਤੇ ਮੱਝ ਦਾ ਦੁੱਧ ਸੱਠ ਰੁਪਏ ਪੈਂਹਠ ਰੁਪਈਏ, ਸੱਠ ਰੁਪਈਏ, ਮਾੜੀ ਤੋਂ ਮਾੜੀ ਮੰਨ ਕੇ ਚੱਲ ਮੱਝ ਦਾ ਦੁੱਧ ਵੀ ਪਚਵੰਜਾ ਸੱਠ ਰੁਪਈਏ ਤਾਂ ਜਾਊਗਾ ਹੀ ਜਾਊਗਾ। ਅਤੇ ਦੁੱਧ ਦੇ ਰੇਟ ਦਾ ਵੀ ਅੱਧੋ ਅੱਧ ਦਾ ਫਰਕ ਆ, ਹੈ ਨਾ। ਅਤੇ ਇਹਦੇ ਕਾਰਨ ਫਿਰ ਮੈਨੂੰ ਐਂ ਲੱਗਦਾ ਕਿ ਮੈਨੂੰ ਤਾਂ ਮੱਝਾਂ ਰੱਖਣ 'ਚ ਹੀ ਫਾਇਦਾ ਹੈ। ਅਤੇ ਬਾਕੀ ਜਗ੍ਹਾ ਦੀ ਪ੍ਰੋਬਲਮ ਕਰਕੇ ਅਤੇ ਫਿਰ ਮੈਂ ਤਾਂ ਕਰਕੇ ਕਿਹਾ ਵੀ ਚਲੋ ਮੱਝਾਂ 'ਚ ਹੀ ਫਾਇਦਾ ਹੈ। ਨਹੀਂ ਬਾਕੀ ਸ਼ੌਂਕ ਤਾਂ ਗਾਵਾਂ ਦਾ ਵੀ ਹੈਗਾ, ਪਰ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਆਉਂਦੀ ਆ। ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਨੇ ਚਾਹਿਆ ਤਾਂ ਆਪਾਂ ਦੁਬਾਰਾ ਫਿਰ ਤੋਂ ਲਿਆਵਾਂਗੇ। ਪਰ ਜਿਹੜੀ ਗਾਂ ਸੇਲ ਕੀਤੀ ਆ, ਵਧੀਆ ਗਾਂ ਸੀ, ਕੋਈ ਉਹਨੂੰ ਐਵੇਂ ਦੀ ਹੈ ਨਹੀਂ ਸੀਗੀ, ਪਰ ਥੋੜ੍ਹੀ ਜਿਹੀ ਜਗ੍ਹਾ ਕਾਰਨ ਹੀ ਅਤੇ ਇੱਕ ਗਰਮੀ ਸੀਗੀ ਅਤੇ ਫਿਰ ਤਾਂ ਕਰਕੇ ਆਪਾਂ ਉਹਨੂੰ ਸੇਲ ਕਰਤਾ। ਪਹਿਲਾਂ ਜਿਹੜੀ ਗਾਂ ਸੇਲ ਕੀਤੀ ਸੀ, ਉਹ ਗਾਂ ਦਾ ਇੱਦਾਂ ਸੀਗਾ ਜੀ, ਉਹ ਮੈਨੂੰ ਮਾਰਨ ਲੱਗ ਗਈ ਸੀਗੀ। ਪਤਾ ਨਹੀਂ ਉਹਨੂੰ ਕੀ ਸੀ, ਪਹਿਲਣ ਵੈੜ ਸੀ ਜਦੋਂ ਲੈ ਕੇ ਆਂਦੀ ਆ ਉਸ ਟਾਈਮ 'ਤੇ ਤਾਂ ਨਹੀਂ, ਅਤੇ ਬਾਅਦ ਵਿੱਚ ਪਤਾ ਨਹੀਂ ਕਿਉਂ ਮੈਨੂੰ ਫਿਰ ਮਾਰਨ ਲੱਗ ਗਈ ਸੀਗੀ। ਅਤੇ ਮੈਨੂੰ ਹੀ ਮਾਰਦੀ ਸੀ ਇਕੱਲੀ ਨੂੰ, ਹੋਰ ਨਹੀਂ ਕਿਸੇ ਨੂੰ। ਅਤੇ ਫਿਰ ਉਹ ਤਾਂ ਕਰਕੇ ਸੇਲ ਕਰਨੀ ਪੈ ਗਈ। ਅਤੇ ਹੁਣ ਆਪਾਂ ਬਾਅਦ ਵਿੱਚ ਆ ਗਰਮੀ ਲੰਘੀ ਤੋਂ ਬਾਅਦ ਫਿਰ ਦੇਖਾਂਗੇ, ਜੇ ਬਣੀ ਸਕੀਮ ਤਾਂ ਆਪਾਂ ਲੈ ਕੇ ਆਵਾਂਗੇ ਗਾਂ। ਬਾਕੀ ਮੱਝਾਂ ਦਾ ਥੋੜ੍ਹਾ ਜਿਹਾ ਖਰਚਾ ਘੱਟ ਪੈਂਦਾ ਹੈ। ਮੱਝਾਂ ਨੂੰ ਆਪਾਂ ਇੱਕ ਵਾਰੀ ਬਸ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਲਓ ਤਾਂ ਆਪਣੀਆਂ ਮੱਝਾਂ ਜਿਹੜੀਆਂ ਵਧੀਆ, ਕਿਉਂਕਿ ਇਹ ਚੀਜ਼ ਮੈਂ ਤਾਂ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ ਹੈ ਕਿਉਂਕਿ ਮੈਨੂੰ ਮੇਰੀ ਇੱਕ ਫਰੈਂਡ ਨੇ ਕਾਲ ਕੀਤੀ ਸੀਗੀ, ਤਾਂ ਉਹਨੇ ਕਿਹਾ ਸੀਗਾ ਕਿ ਮੈਂ ਨਾ ਨਵੇਂ ਸਿਰੋਂ ਮੈਂ ਵੀ ਪਸ਼ੂਆਂ ਦਾ ਕੰਮ ਜਿਹੜਾ ਉਹ ਕਹਿੰਦੀ ਵੀ ਮੈਂ ਸ਼ੁਰੂ ਕਰਨ ਲੱਗੀ ਹਾਂ। ਤਾਂ ਉਹਨੇ ਮੈਨੂੰ ਪੁੱਛਿਆ, ਮੈਨੂੰ ਕਹਿੰਦੀ ਕਿ ਮੈਨੂੰ ਤੂੰ ਦੱਸ ਵੀ ਮੱਝਾਂ 'ਚ ਫਾਇਦਾ ਕਿ ਗਾਵਾਂ 'ਚ। ਅਤੇ ਬਾਕੀ ਕਹਿੰਦੀ ਵੀ ਮੱਝਾਂ ਥੋੜ੍ਹਾ ਟਾਈਮ, ਉਹਨੇ ਮੈਨੂੰ ਕਿਹਾ, ਕਹਿੰਦੀ ਕਿ ਮੱਝਾਂ ਥੋੜ੍ਹਾ ਟਾਈਮ ਦੁੱਧ ਦਿੰਦੀਆਂ ਅਤੇ ਗਾਵਾਂ ਤਾਂ ਜਿੰਨਾ ਟਾਈਮ ਮਰਜ਼ੀ। ਪਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਨਹੀਂ, ਐਵੇਂ ਨਹੀਂ ਹੈਗਾ ਵੀ ਮੱਝਾਂ ਥੋੜ੍ਹਾ ਟਾਈਮ ਦੁੱਧ ਕਿਉਂ ਦਿੰਦੀਆਂ, ਮੈਂ ਕਿਹਾ ਵੀ ਸਾਡੀਆਂ ਮੱਝਾਂ ਵੀ ਐਵੇਂ ਦਿੰਦੀਆਂ। ਉਹ ਕਹਿੰਦੀ ਨਹੀਂ, ਅਸੀਂ ਇੱਕ ਵਾਰੀ ਇੱਕ ਮੱਝ ਲਈ ਸੀ। ਫਿਰ ਮੈਂ ਉਹਨੂੰ ਕਿਹਾ ਕਿ ਜਦੋਂ ਆਪਾਂ ਉਹਦੀ ਉਸ ਟਾਈਮ 'ਤੇ ਜਿਵੇਂ ਹੈ ਨਾ ਪੂਰੀ ਆਪਾਂ ਉਹਦੀ ਉਦੋਂ ਜਦੋਂ ਸੱਜਰ ਸੂਈ ਆ ਮੱਝ, ਉਦੋਂ ਥੋੜ੍ਹੀ ਜਿਹੀ ਦੇਖਭਾਲ ਕਰ ਲਈਏ, ਤਾਂ ਜਦੋਂ ਕਿਉਂਕਿ ਜਦੋਂ ਆਪਾਂ ਉਸ ਟਾਈਮ 'ਤੇ ਆਪਾਂ ਜਿਵੇਂ ਪਾਊਡਰ ਵਗੈਰਾ ਹੈ ਨਾ ਨਹੀਂ ਪਾਉਂਦੇ ਤਾਂ ਪਸ਼ੂ ਨੂੰ ਘਾਟ ਆਉਂਦੀ ਹੈ, ਪਸ਼ੂ ਨੂੰ ਥੱਲੋਂ ਦੁੱਧ ਕੱਢੀ ਜਾਂਦੇ, ਖੁਰਾਕ ਪ੍ਰੋਪਰ ਆਪਾਂ ਪਾਉਂਦੇ ਨਹੀਂ ਗੇ ਹੈ ਨਾ, ਤਾਂ ਫਿਰ ਪਸ਼ੂ ਨੂੰ ਘਾਟ ਆ ਜਾਂਦੀ, ਚਾਹੇ ਉਹ ਮੱਝ ਆ ਚਾਹੇ ਗਾਂ ਹੈ ਹੈ ਨਾ। ਜੇ ਉਹਨੂੰ ਘਾਟ ਆ ਗਈ ਤਾਂ ਫਿਰ ਆਪਣੀ ਮੱਝ ਜਾਂ ਗਾਂ ਹੈ ਨਾ ਨਵੇਂ ਸਿਰੇ ਦੁੱਧ ਨਾ ਹੋਈ ਮੱਝ, ਅਤੇ ਫਿਰ ਮੱਝ ਨੂੰ ਸੂਈ ਨੂੰ ਟਾਈਮ ਹੋ ਗਿਆ ਅਤੇ ਲੇਟ ਨਵੇਂ ਸਿਰੇ ਦੁੱਧ ਹੋਈ, ਤਾਂ ਫਿਰ ਜਦੋਂ ਲੇਟ ਹੁੰਦੀ ਤਾਂ ਫਿਰ ਮੱਝ ਨੇ ਤਾਂ ਆਪਦੇ ਸੂਏ ਦੇ ਹਿਸਾਬ 'ਤੇ ਦੁੱਧੋਂ ਭੱਜਣਾ ਹੈ। ਜੇ ਮੱਝ ਨੂੰ ਸੂਈ ਨੂੰ ਜਿਵੇਂ ਤਿੰਨਾਂ ਮਹੀਨਿਆਂ ਦੀ ਗੱਭ ਆ ਅਤੇ ਛੇਆਂ ਸੱਤਾਂ ਮਹੀਨਿਆਂ ਤੋਂ ਬਣੀ, ਤਾਂ ਉਹੀ ਮੱਝ ਨੂੰ ਸੂਈ ਨੂੰ ਅੱਠ ਨੌ ਮਹੀਨੇ ਹੋ ਗਏ, ਅਤੇ ਅੱਠਾਂ ਨੌਆਂ ਮਹੀਨਿਆਂ ਬਾਅਦ ਜਦੋਂ ਆਪਣੀ ਮੱਝ ਦੁੱਧੋਂ ਭੱਜੂਗੀ ਭੱਜੂਗੀ, ਕਿਉਂਕਿ ਉਹਨੂੰ ਅੱਠ ਨੌ ਮਹੀਨੇ ਹੋ ਗਏ ਅਤੇ ਕਿੰਨਾ ਕੁ ਟਾਈਮ ਮੱਝ ਦੁੱਧ ਦੇਈ ਜਾਊਗੀ। ਅਤੇ ਮੱਝ ਦੁੱਧੋਂ ਭੱਜ ਗਈ ਅਤੇ ਆਪਾਂ ਨੂੰ ਮਹਿਸੂਸ ਇਹ ਹੁੰਦਾ ਕਿ ਨਹੀਂ, ਹਾਲੇ ਤਾਂ ਇਹ ਤਿੰਨਾਂ ਮਹੀਨਿਆਂ ਦੀ ਗੱਭ ਹੀ ਆ ਅਤੇ ਇਹ ਛੇਤੀ ਦੁੱਧੋਂ ਭੱਜ ਗਈ। ਤਾਂ ਕਰਕੇ ਫਿਰ ਉਸ ਟਾਈਮ 'ਤੇ ਮੈਂ ਉਹਨੂੰ ਕਿਹਾ ਕਿ ਉਸ ਟਾਈਮ 'ਤੇ ਤੂੰ ਧਿਆਨ ਰੱਖਿਆ ਕਰ, ਬਸ ਉਸ ਟਾਈਮ 'ਤੇ ਇਹਨਾਂ ਨੂੰ ਖੁਰਾਕ ਵਧੀਆ ਪੂਰੀ ਪਾ ਦਿਆ ਕਰ, ਤਾਂ ਫਿਰ ਇਹ ਟਾਈਮ ਸਿਰ ਵਿਗ ਸਿਰ ਹੋ ਜਾਣ ਅਤੇ ਫਿਰ ਆਪਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਗੀ, ਕਿਉਂਕਿ ਜਿਵੇਂ ਜਿਵੇਂ ਉਹਦਾ ਟਾਈਮ ਨੇੜੇ ਆਈ ਜਾਊਗਾ ਅਤੇ ਫਿਰ ਆਪਾਂ ਖੁਦ ਹੀ ਛੱਡ ਦਾਂਗੇ, ਕਿਉਂਕਿ ਵੀ ਆਪਾਂ ਨੂੰ ਆਪ ਨੂੰ ਮਹਿਸੂਸ ਹੋਊਗਾ ਕਿ ਆਪਾਂ ਨਹੀਂ, ਇਹਦਾ ਟਾਈਮ ਥੋੜ੍ਹਾ ਰਹਿ ਗਿਆ, ਇਹਨੂੰ ਆਪਾਂ ਛੱਡੀਏ। ਅਤੇ ਨਾਲੇ ਪਸ਼ੂ ਨੂੰ ਵੀ, ਪਸ਼ੂ ਵੀ ਠੀਕ ਰਹਿੰਦਾ ਅਤੇ ਆਪ ਨੂੰ ਵੀ ਮਹਿਸੂਸ ਨਹੀਂ ਹੁੰਦਾ ਗਾ। ਬਸ ਇਹਨਾਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ।
ਪੈਂਦਾ ਹੈ। ਬਾਕੀ ਆਪਾਂ ਵੀ ਇਹਨਾਂ ਗੱਲਾਂ ਦਾ ਹੀ ਧਿਆਨ ਰੱਖਦੇ। ਹਾਂਜੀ, ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਸੀ ਮੱਝਾਂ ਨੂੰ ਪਾਣੀ ਪਿਆਉਣ ਵਾਸਤੇ ਅਤੇ ਮੈਂ ਅੰਦਰੋਂ ਜਿਹੜਾ ਸੁੰਬਰ ਕੇ ਗੋਹਾ ਚੱਕਤਾ ਸੀਗਾ, ਬਸ ਬਾਹਰੋਂ ਸੁੰਬਰਨ ਵਾਲਾ ਰਹਿ ਗਿਆ ਅਤੇ ਉਹ ਫਿਰ ਮੈਂ ਹੁਣ ਜਦੋਂ ਮੱਝਾਂ ਨੂੰ ਅੰਦਰ ਪਾਣੀ ਪਿਆ ਕੇ ਨਵਾ ਕੇ ਬੰਨ੍ਹ ਦੂੰਗੀ ਅਤੇ ਫਿਰ ਬਾਅਦ 'ਚ ਬਾਹਰੋਂ ਸੁੰਬਰੂੰਗੀ, ਕਿਉਂਕਿ ਇੱਥੇ ਮੌਸਮ ਜਿਹੜਾ ਉਹ ਖਰਾਬ ਹੋ ਚੁੱਕਿਆ ਸੀ, ਬੱਦਲ ਬਣ ਗਏ ਸੀ ਪੂਰੇ ਅਤੇ ਮੈਂ ਕਿਹਾ ਵੀ ਲਾਈਟ ਨਾ ਬੰਦ ਹੋ ਜਾਏ। ਫਿਰ ਮੈਂ ਜਲਦੀ ਜਲਦੀ ਅੰਦਰੋਂ ਚੱਕ ਕੇ ਅਤੇ ਮੈਂ ਬਾਹਰੋਂ ਰਹਿਣ ਤਾਂ ਮੈਂ ਕਿਹਾ ਚਲੋ ਤਾਂ ਮੈਂ ਬਾਅਦ 'ਚ ਵੀ ਚੱਕ ਲੂੰਗੀ, ਕਿਉਂਕਿ ਥੋੜ੍ਹਾ ਹੀ ਸੀਗਾ, ਬਸ ਇੱਕ ਬੱਠਲ ਬਣੂਗਾ ਉੱਧਰੋਂ ਵੀ ਸੁੰਬਰ ਕੇ ਬਸ ਕੂੜੇ ਦਾ। ਅਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਇਹਨਾਂ ਨੂੰ ਨਵਾ ਪਿਆ ਦਿਆਂ, ਕਿਉਂਕਿ ਜੇ ਲਾਈਟ ਬੰਦ ਹੋ ਗਈ ਤਾਂ ਫਿਰ ਸਾਰਾ ਕੰਮ ਇੱਥੇ ਰਹਿ ਜਾਊਗਾ। ਮੌਸਮ ਖਰਾਬ ਸੀ, ਮੀਂਹ ਦਾ ਤਾਂ ਪਤਾ ਨਹੀਂ ਗਾ, ਮਾੜੀ ਜਿਹੀ ਹਵਾ ਚੱਲੀ ਤਾਂ ਲਾਈਟ ਨਾਲ ਦੀ ਨਾਲ ਹੀ ਬੰਦ ਹੋ ਜਾਂਦੀ ਹੈ। ਹੁਣ ਪਹਿਲਾਂ ਨਹੀਂ ਸੀਗਾ ਇੰਨਾ, ਪਤਾ ਨਹੀਂ ਕਿਉਂ ਗਰਮੀ ਜ਼ਿਆਦਾ ਕਾਰਨ, ਗਰਮੀ ਜ਼ਿਆਦਾ ਹੋਣ ਕਾਰਨ ਖੇਤਾਂ ਵਾਲੀ ਲਾਈਟ ਵੀ ਬੰਦ ਹੀ ਰਹਿੰਦੀ ਆ, ਤਕਰੀਬਨ ਇੰਨੀ ਨਹੀਂ ਆਉਂਦੀ ਗੀ, ਅਤੇ ਘਰ ਵਾਲੀ ਲਾਈਟ ਵੀ ਜਿਹੜੀ ਬੰਦ ਹੀ ਰਹਿੰਦੀ ਆ, ਬਸ ਥੋੜ੍ਹੇ ਜਿਹੇ ਟਾਈਮ ਤਾਂ ਤੋਂ ਬਾਅਦ ਕੱਟ ਲਾ ਦਿੰਦੇ ਆ। ਬਸ ਦਾ ਅੱਧਾ ਘੰਟਾ ਲਾਈਟ ਚੱਲਦੀ ਹੈ, ਫਿਰ ਫਿਰ ਬੰਦ, ਅੱਧਾ ਘੰਟਾ ਲਾਈਟ ਚੱਲਦੀ ਹੈ, ਫਿਰ ਬੰਦ, ਅਤੇ ਬਹੁਤ ਮੁਸ਼ਕਿਲ ਹੋਈ ਪਈ ਆ। ਲਾਈਟ ਨੇ ਤਾਂ ਸਾਰਿਆਂ ਨੂੰ ਬਹੁਤ ਤੰਗ ਕੀਤਾ ਪਿਆ ਹੈਗਾ ਅਤੇ ਲਾਈਟ ਤੋਂ ਡਰਦੇ ਫਿਰ ਐਂ ਹੁੰਦਾ ਕਿ ਜਲਦੀ ਜਲਦੀ ਇਹਨਾਂ ਦਾ ਜਿਹੜਾ ਕੰਮ ਆ ਉਹ ਖਤਮ ਕਰੀਏ, ਕਿਉਂਕਿ ਆਪਦਾ ਬਾਕੀ ਸਾਰੇ ਕੰਮ ਸਰ ਜਾਣਗੇ ਪਰ ਜਿਹੜਾ। ਅਤੇ ਬਾਕੀ ਹਾਂਜੀ, ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਸੀਗੀ ਕਿ ਜਿਹੜੀਆਂ ਮੇਰੀਆਂ ਭੈਣਾਂ ਜਾਂ ਵੀਰ ਹੈ ਨਾ, ਜਿੰਨ ਜਿੰਨੇ ਵੀ ਜਿਹੜੇ ਪਸ਼ੂਆਂ ਨੂੰ ਅਚਾਰ ਪਾਉਂਦੇ ਨੇ, ਅਤੇ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਚਾਰ ਪਾਉਣ ਦੇ ਨਾਲ ਕਹਿੰਦੇ ਕਿ ਦੁੱਧ 'ਚੋਂ ਸਮੈਲ ਆਉਂਦੀ ਆ, ਕਿ ਤੁਸੀਂ ਵੀ ਦੱਸਿਓ ਜਿਹੜੇ ਵੀ ਮੇਰੇ ਭੈਣ ਵੀਰ ਅਚਾਰ ਪਾਉਂਦੇ ਨੇ ਪਸ਼ੂਆਂ ਨੂੰ, ਕਿ ਉਹਦੇ ਨਾਲ ਵਾਕਈ ਦੁੱਧ ਦੇ ਵਿੱਚੋਂ ਸਮੈਲ ਆਉਂਦੀ ਹੈ ਜਾਂ ਨਹੀਂ, ਕਿਉਂਕਿ ਅਸੀਂ ਤਾਂ ਪਾਉਂਦੇ ਨਹੀਂ ਗੇ ਅਚਾਰ, ਨਹੀਂ ਅਸੀਂ ਪਾਉਂਦੇ ਗੇ। ਅਤੇ ਬਾਕੀ ਕਈ ਹੁਣ ਸਾਡੇ ਇੱਥੇ ਪਿੰਡ ਦੇ ਵਿੱਚ ਪਾਉਂਦੇ ਨੇ, ਕਈ ਕਹਿ ਦਿੰਦੇ ਨਹੀਂ ਵਧੀਆ ਇਹਦਾ ਰਿਜ਼ਲਟ, ਨਹੀਂ ਬਿਲਕੁਲ ਵੀ ਦੁੱਧ ਦੇ ਵਿੱਚ ਸਮੈਲ ਨਹੀਂ ਆਉਂਦੀ ਗੀ, ਅਤੇ ਕਈ ਕਹਿ ਦਿੰਦੇ ਆ ਕਿ ਦੁੱਧ ਦੇ ਵਿੱਚੋਂ ਸਮੈਲ ਆਉਂਦੀ ਹੈ, ਵੀ ਜਿਹੜੇ ਅਸੀਂ ਮੱਝ ਦਾ ਦੁੱਧ ਘਰੇ ਰੱਖਣਾ ਹੁੰਦਾ ਅਤੇ ਵੀ ਖੁਦ ਵਰਤਣਾ ਹੁੰਦਾ ਸੀ ਉਹਨੂੰ ਅਚਾਰ ਨਹੀਂ ਪਾਉਂਦੇ, ਜਿਹੜੀਆਂ ਦੂਸਰੀਆਂ ਮੱਝਾਂ ਜਿਹੜਾ ਡੇਅਰੀ 'ਚ ਦੁੱਧ ਪਾਉਣਾ ਹੁੰਦਾ ਸੀ ਉਹਨਾਂ ਨੂੰ ਹੀ ਅਚਾਰ ਪਾਉਂਦੇ ਹਾਂ। ਸਮਝੋਂ ਬਾਹਰ ਆ, ਕਿਉਂਕਿ ਅਲੱਗ ਅਲੱਗ ਵਿਚਾਰ ਆ ਸਾਰਿਆਂ ਦੇ। ਕੋਈ ਕਹਿ ਦਿੰਦਾ ਅਚਾਰ ਪਾਉਣਾ ਵਧੀਆ, ਕੋਈ ਕਹਿ ਦਿੰਦਾ ਵੀ ਨਹੀਂ ਵਧੀਆ ਨਹੀਂ ਗਾ, ਕਿ ਇਹਦਾ ਨੁਕਸਾਨ ਆ, ਅਤੇ ਸਮਝੋਂ ਬਾਹਰ ਹੋਈ ਪਈ ਹੈ ਗੱਲ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਚਾਰ ਪਾਉਣ ਦੇ ਕੀ ਰਿਜ਼ਲਟ ਨੇ, ਅਤੇ ਫਿਰ ਆਪਾਂ ਵੀ ਜਿਹੜਾ ਅਚਾਰ ਆ ਉਹ ਪਾਇਆ ਕਰਾਂਗੇ, ਕਿਉਂਕਿ ਇਹਨਾਂ ਡਰ ਕਾਰਨ ਹੀ ਅਸੀਂ ਪਾਉਂਦੇ ਨਹੀਂ ਗੇ। ਕਈ ਤਾਂ ਤੁਹਾਨੂੰ ਦੱਸਿਆ ਵੀ ਕਹਿੰਦੇ ਆ ਕਿ ਵਧੀਆ, ਇਹਦੇ ਨਾਲ ਕੋਈ ਸਮੈਲ ਨਹੀਂ ਆਉਂਦੀ ਗੀ ਦੁੱਧ ਦੇ ਵਿੱਚੋਂ, ਅਤੇ ਕਈ ਕਹਿੰਦੇ ਵੀ ਸਮੈਲ ਆਉਂਦੀ ਆ।
ਹਾਂਜੀ, ਇਹ ਵਾਲੀ ਜਿਹੜੀ ਝੋਟੀ ਆਪਣੀ, ਇਹਨੇ ਪਹਿਲੇ ਸੂਏ ਸੂਣਾ ਜੀ। ਹਜੇ ਇਹਦੇ ਦੋ ਮਹੀਨੇ ਪਏ ਨੇ ਸੂਣ ਦੇ ਵਿੱਚ ਤੇ ਬਸ ਹੁਣ ਇਹਨੂੰ ਅੱਜ ਤੋਂ ਆਪਾਂ ਇਹਦੀ ਖੁਰਾਕ ਵੀ ਜਿਹੜੀ ਇਹਦੀ ਸ਼ੁਰੂ ਕਰਤੀ। ਇਸ ਤੋਂ ਪਹਿਲਾਂ ਮੈਂ ਇਹਨੂੰ ਕੁਛ ਵੀ ਕੋਈ ਵੀ ਇਹਦੀ ਖੁਰਾਕ, ਤੇਲ ਵਗੈਰਾ, ਬਸ ਆਪਾਂ ਸਰ੍ਹੋਂ ਦਾ ਤੇਲ ਹੀ ਦੇਣਾ ਇਹਨੂੰ। ਅਤੇ ਇਹਦੀ ਜਿਹੜੀ ਫੀਡ ਦਾਣਾ ਉਹ ਬਣਵਾ ਲਿਆਂਦਾ, ਪਹਿਲਾਂ ਨਹੀਂ ਬਣਵਾ ਕੇ ਲਿਆਂਦਾ ਸੀਗਾ, ਥੋੜ੍ਹਾ ਜਿਹਾ ਝੋਨੇ ਦੇ ਵਿੱਚ ਬੀਜੀ ਸੀਗੇ ਅਤੇ ਕੱਲ੍ਹ ਬਣਵਾ ਲਿਆਂਦਾ ਅਤੇ ਬਸ ਹੁਣ ਆਪਾਂ ਇਹਨੂੰ ਤੇਲ ਜਿਹੜਾ ਸ਼ੁਰੂ ਕਰਦੇ ਹਾਂ ਅਤੇ ਫਿਰ ਦੇਖਦੇ ਹਾਂ ਇਹਦਾ ਕੀ ਰਿਜ਼ਲਟ ਆ। ਬਾਕੀ ਦੁੱਧ ਦੀ ਤਾਂ ਕੋਈ ਪ੍ਰੋਬਲਮ ਨਹੀਂ, ਮੈਨੂੰ ਆਇਆ ਕਿ ਦੁੱਧ ਤਾਂ ਚਾਹੇ ਕੋਈ ਕਿੱਲੋ ਘੱਟ ਦੇ ਦੇਵੇ ਪਰ ਸੀਲ ਨਿਕਲ ਜਾਵੇ, ਕਿਉਂਕਿ ਜਿਹੜਾ ਪਸ਼ੂ ਨੇ ਖੁਦ ਹੈ ਨਾ ਖੁਸ਼ ਹੋ ਕੇ ਮਿਲਣਾ ਅਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਪਹਿਲਣ ਕਰਕੇ ਮੈਨੂੰ ਡਰ ਲੱਗਦਾ। ਵੈਸੇ ਅੱਗੇ ਪਹਿਲਣਾਂ ਝੋਟੀਆਂ ਪਹਿਲਾਂ ਸੇਲ ਕੀਤੀਆਂ ਸੀਗੀਆਂ, ਆਪਾਂ ਕਰਤੀਆਂ ਸੀਗੀਆਂ, ਉਹਦੇ ਵਿੱਚੋਂ ਇੱਕ ਝੋਟੀ ਸੀ ਜਿਹਨੇ ਖਰਾਬ ਕੀਤਾ ਸੀਗਾ, ਬਾਕੀ ਸਾਰੀਆਂ ਤਕਰੀਬਨ ਵਧੀਆ ਸੀਲ ਹੀ ਨਿਕਲੀਆਂ। ਅਤੇ ਵੈਸੇ ਹੈ ਤਾਂ ਇਹ ਥੋੜ੍ਹੀ ਜਿਹੀ ਅੜਬੀ ਅਤੇ ਪਰ ਪਤਾ ਬਾਕੀ ਇਹਦਾ ਸੂਈ ਤੋਂ ਲੱਗੂਗਾ ਵੀ ਕੀ ਰਿਜ਼ਲਟ ਹੈ ਇਹਦਾ। ਵੈਸੇ ਮੈਂ ਸੁਣਿਆ ਕਹਿੰਦੇ ਜਿਹੜੇ ਪਸ਼ੂ ਜਿਵੇਂ ਇਹ ਝੋਟੀਆਂ ਜਿਹੜੀਆਂ ਪਹਿਲਾਂ ਜ਼ਿਆਦਾ ਉਹ ਤੰਗ ਕਰਦੀਆਂ ਹੁੰਦੀਆਂ, ਬਾਅਦ ਵਿੱਚ ਸੀਲ ਹੀ ਨਿਕਲਦੀਆਂ ਏ। ਬਾਕੀ ਪਤਾ ਲੱਗ ਜੂ ਸੂਈ ਤੋਂ। ਇਹ ਹੈ ਜ਼ਿਆਦਾ ਅੱਥਰੀ ਹੈ ਇਹ। ਇੱਧਰਲੀ ਸਾਈਡ ਇੱਧਰਲੀ ਹੁੱਕ 'ਤੇ ਬੰਨਤੀ ਸੀ, ਕਿਉਂਕਿ ਇਹ ਨਾ ਜਿਹੜੀਆਂ ਖੁਰਲੀਆਂ ਵਗੈਰਾ ਬਣੀਆਂ ਨੂੰ ਕਾਫੀ ਟਾਈਮ ਹੋ ਗਿਆ, ਦਸ ਸਾਲ ਹੋ ਗਏ। ਤੁਹਾਨੂੰ ਦੱਸਿਆ ਜਦੋਂ ਆਪਾਂ ਕੰਮ ਸ਼ੁਰੂ ਕੀਤਾ ਸੀ ਜਦ ਹੀ ਵੀ ਸਾਰਾ ਇਹ ਬਣਾਇਆ ਸੀ, ਉਸ ਤੋਂ ਬਾਅਦ ਨਾ ਕੋਈ ਖੁਰਲੀ ਨਾ ਕੁਛ ਵੀ ਨਹੀਂ ਕੀਤਾ ਅਤੇ ਹੁਣ ਇਹ ਨਾ ਹੁੱਕਾਂ ਜਿਹੀਆਂ ਕਢਾਤੀਆਂ ਇਹਨਾਂ ਨੇ ਸਾਰੀਆਂ। ਅਤੇ ਹੁਣ ਅਸੀਂ ਸੋਚਦੇ ਸੀਗੇ ਕਿ ਦੁਬਾਰਾ ਵੀ ਜਿੱਦਾਂ ਗਰਮੀ ਲੰਘੀ ਤੋਂ ਬਾਅਦ ਮੌਸਮ ਦਾ ਫਰਕ ਪੈ ਗਿਆ, ਫਿਰ ਆਪਾਂ ਇਹ ਫਰਸ਼ ਪੱਟ ਕੇ ਅਤੇ ਫਰਸ਼ ਵੀ ਉੱਚੀ ਕਰਕੇ ਲਾਵਾਂਗੇ ਅਤੇ ਖੁਰਲੀਆਂ ਵੀ ਦੂਸਰੀ ਸਾਈਡ ਬਣਾਵਾਂਗੇ। ਸਾਨੂੰ ਇਹ ਵੀ ਕਿਸੇ ਨੇ ਵਹਿਮ ਪਾਇਆ ਕਿ ਇੱਧਰਲੀ ਸਾਈਡ ਨੂੰ ਖੁਰਲੀਆਂ ਮਾੜੀਆਂ ਹੁੰਦੀਆਂ, ਪਰ ਵੈਸੇ ਮੈਨੂੰ ਤਾਂ ਕੁਛ ਵੀ ਨਹੀਂ ਮਾੜਾ ਲੱਗਾ। ਮੈਂ ਕਹਿੰਦੀ ਕਿ ਵਾਧਾ ਹੋਇਆ ਪਸ਼ੂਆਂ ਦੇ ਵਿੱਚ, ਕਦੇ ਵੀ ਕੋਈ ਪਸ਼ੂ ਐਵੇਂ ਨਹੀਂ ਹੋਇਆਗਾ। ਅਤੇ ਬਾਕੀ ਕਹਿੰਦੇ ਹੁੰਦੇ ਵਾਧਾ ਘਾਟਾ ਤਾਂ ਆਪਣੇ ਕਰਮਾਂ ਦਾ ਹੁੰਦਾ, ਇਹ ਤਾਂ ਇੱਕ ਵਹਿਮ ਹੁੰਦੇ ਆ। ਅਤੇ ਪਰ ਫਿਰ ਵੀ ਕਈ ਕਹਿ ਦਿੰਦੀਆਂ, ਕਈ ਹੈ ਨਾ ਬਜ਼ੁਰਗ ਕਹਿ ਦਿੰਦੇ ਆ ਕਿ ਇੱਧਰ ਨੂੰ ਪਸ਼ੂ ਦਾ ਮੂੰਹ ਨਹੀਂ ਰੱਖੀਦਾ, ਇੱਧਰ ਨੂੰ ਖੁਰਲੀ ਦਾ ਮੂੰਹ ਨਹੀਂ ਹੋਣਾ ਚਾਹੀਦਾ, ਇੱਧਰ ਨੂੰ ਹੋਣਾ ਚਾਹੀਦਾ। ਪਰ ਵੈਸੇ ਅਸੀਂ ਇਹਨਾਂ ਚੀਜ਼ਾਂ 'ਤੇ ਆਪਾਂ ਨਹੀਂ ਧਿਆਨ ਦਿੱਤਾ ਗਾ। ਇੱਧਰਲੀ ਸਾਈਡ ਇਹਨੂੰ ਬੰਨਿਆ ਸੀਗਾ ਕੱਲ੍ਹ ਮੈਂ ਸ਼ਾਮੀ, ਇੱਧਰਲੀ ਸਾਈਡ ਬੰਨਤਾ ਅਤੇ ਜਦੋਂ ਮੈਂ ਦੂਜੀਆਂ ਨੂੰ ਫੀਡ ਪਾਉਣ ਲੱਗ ਗਈ, ਮੱਝਾਂ ਨੂੰ ਫੀਡ ਖਵਾਈ ਜਾਂਦੀ ਸੀ, ਇਹਦੀ ਹਜੇ ਮੈਂ ਲੈ ਕੇ ਆਉਣਾ ਸੀਗਾ ਫੀਡ, ਅਤੇ ਮੈਂ ਦੂਜੀਆਂ ਨੂੰ ਫੀਡ ਪਾਈ ਜਾਂਦੀ ਸੀਗੀ ਅਤੇ ਇਹਨੇ ਫਿਰ ਇੱਧਰਲੀ ਸਾਈਡ ਤੋਂ ਖੁਰਲੀ ਹੋਈ ਚੱਕਤੀ ਸਾਰੀ, ਸਾਰੀ ਢਾਹ ਤੀ, ਕੰਮ ਹੋਰ ਵਧਾ ਕੇ ਧਰਤਾ ਇਹਨੇ।
ਬਾਕੀ ਜਿਹੜੀ ਆ ਦੂਸਰੇ ਨੰਬਰ ਤੇ ਮੱਝ ਖੜੀ ਆ, ਇਹ ਸਾਰਾ ਆਰ ਪਰਿਵਾਰ ਜਿਹੜਾ ਇਹ ਸਾਰਾ ਇਹਨਾਂ ਦਾ ਹੀ ਆ, ਕਿਉਂਕਿ ਜਦੋਂ ਅਸੀਂ ਅੱਡ ਹੋਏ ਸੀਗੇ ਤਾਂ ਉਸ ਟਾਈਮ ਤੇ ਇਹ ਵਾਲੀ ਪਹਿਲੇ ਸੂਏ ਝੋਟੀ ਮੇਰੇ ਡੈਡੀ ਨੇ ਮੈਨੂੰ ਦਿੱਤੀ ਸੀਗੀ ਮੱਝ। ਤੇ ਕਿਉਂਕਿ ਅਲੱਗ-ਅਲੱਗ ਸਾਰੇ ਹੁੰਦਾ ਰਿਵਾਜ ਹੀ ਸਾਡੇ ਤਾਂ ਘਰ ਦੇ ਵਿੱਚ, ਸਾਡੇ ਪਿੰਡ ਦੇ ਵਿੱਚ, ਯਾਨੀ ਕਿ ਮੇਰੇ ਪੇਕੇ ਪਿੰਡ ਸਾਡੇ ਘਰ ਦੇ ਵਿੱਚ ਰਿਵਾਜ ਸੀ, ਅਸੀਂ ਜਿੰਨੀਆਂ ਵੀ ਤਾਏ ਚਾਚੇ ਦੀਆਂ ਕੁੜੀਆਂ, ਜਿੰਨੀਆਂ ਵੀ ਭੈਣਾਂ ਸੀ, ਸਾਰੀਆਂ ਨੂੰ ਇੱਕ ਇੱਕ ਮੱਝ ਦਿੱਤੀ ਸੀਗੀ। ਤੇ ਉਹਦੇ ਕਾਰਨ ਉਦੋਂ ਉਸ ਟਾਈਮ ਤੇ ਮੈਨੂੰ ਵੀ ਦਿੱਤੀ ਸੀ। ਇਹ ਪਹਿਲੇ ਸੂਏ ਸੀਗੀ ਮੱਝ ਤੇ ਇਹਦੀਆਂ। ਹਾਂਜੀ, ਤੇ ਫਿਰ ਇਹ ਕਰਮ ਵਾਲੇ ਨੇ ਸਾਨੂੰ ਇੰਨਾ ਕੁ ਵਾਧਾ ਕੀਤਾ ਵੀ ਸਾਡਾ ਹੌਸਲਾ ਵੱਧਦਾ ਗਿਆ ਵੀ ਚਲੋ ਆਪਾਂ ਜਿਹੜਾ ਪਸ਼ੂਆਂ ਦਾ ਕੰਮ ਆ ਉਹ ਮਾੜਾ ਨਹੀਂ, ਆਪਾਂ ਮੱਝਾਂ ਦਾ ਕੰਮ ਜਿਹੜਾ ਚਲਾਈਏ, ਵੀ ਆਪਾਂ ਆਪਦਾ ਵਧੀਆ ਪਸ਼ੂ ਰੱਖੀਏ, ਚਲੋ ਆਪਾਂ ਆਪਦੇ ਘਰ ਦਾ ਖਰਚਾ ਜਿਹੜਾ ਤੋਰਾਂਗੇ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ ਜੀ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ ਤੇ ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਪੋਰਟ, ਤੇ ਵੀਡੀਓ ਜਿਹੜੀ ਆ ਪੂਰੀ ਜ਼ਰੂਰ ਦੇਖਿਆ ਕਰੋ ਤਾਂ ਜੋ ਆਪਣਾ ਜਿਹੜਾ ਵਾਚ ਟਾਈਮ ਆ ਉਹ ਵੀ ਪੂਰਾ ਹੋ ਸਕੇ ਨਾਲ ਦੀ ਨਾਲ। ਚਲੋ ਠੀਕ ਆ ਜੀ, ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।